ਮਾਡਲ ਆ, ਕਿਰਲੋਸਕਰ ਦੇ ਵਿੱਚ ਆ ਟਰੈਕਟਰ ਤੇ ਜਿੰਨਾ ਵੀ ਜੈਨੂਅਨ ਹਨਾ ਨਾ, ਜਿਵੇਂ ਰੰਗ ਰੁੰਗ ਜਿਵੇਂ ਹੈਗਾ ਉਵੇਂ ਜੋ ਕਿ ਓਰੀਜਨਲ ਹੀ ਆ A to Z।
ਹਾਂ, ਓਰੀਜਨਲ ਹੀ ਆ ਸਾਰਾ।
ਹਜੇ ਤੱਕ ਮਤਲਬ ਕਲੱਚ ਵੀ ਨਹੀਂ ਖੁੱਲਿਆ ਨਾ।
ਨਾ, ਖੁੱਲਿਆ ਨਹੀਂ, ਖੁੱਲਿਆ ਨਹੀਂ।
ਨਹੀਂ ਮਿੱਤਰੋ, ਕਲੱਚ ਵਾਲੇ ਨਾਟ ਆ ਜਿਹੜੇ, ਇਹ ਵੀ ਨਹੀਂ ਖੁੱਲੇ ਹੋਏ ਟਰੈਕਟਰ ਦੇ। ਆਹਦੀ ਤਸੱਲੀ ਕਰਕੇ ਜਿਹੜਾ ਟਰੈਕਟਰ ਆ ਉਹ ਲਿਜਾ ਸਕਦੇ ਹੋ, ਮਾਡਲ ਚੌਦਾਂ। ਹਾਂਜੀ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਅੱਜ ਤੁਹਾਡੇ ਲਈ ਚਾਰ ਟਰੈਕਟਰ ਲੈ ਕੇ ਆਇਆ, ਉਹ ਵੀ ਅੱਠ ਸੌ ਪਚਵੰਜਾ। ਕਹਿੰਦੀ ਨਵੇਂ ਨੇ ਧੱਕ ਪਾ ਛੱਡੀ ਹੈ ਨਾ।
ਹਾਂ ਹਾਂ ਨਾ।
ਤੇ ਆਹ ਵੀ ਜਿਹੜੇ ਵੀਰ ਚਾਹਵਾਨ ਨੇ ਪੁਰਾਣੇ ਮਾਡਲਾਂ ਦੇ, ਜਿਵੇਂ ਚੌਦਾਂ ਆ ਗਿਆ, ਉੱਨੀ ਆ ਗਿਆ, ਵੀਹ ਆ ਗਿਆ ਤੇ ਬਾਈ ਮਾਡਲ ਟਰੈਕਟਰ ਆਪਣੇ ਕੋਲੇ ਸੇਲ ਲਈ ਖੜੇ ਨੇ। ਬਾਕੀ ਦਾ ਨੰਬਰ ਵਗੈਰਾ ਆਪਾਂ ਤੁਹਾਨੂੰ ਸਾਰਾ ਕੁਝ ਦਿੰਨੇ ਆ ਡਿਟੇਲ, ਤੇ ਕੰਡੀਸ਼ਨ ਵਗੈਰਾ ਕੀ ਤੁਹਾਨੂੰ ਆਪਾਂ ਸਾਰੀ ਚੈੱਕ ਕਰਵਾ ਦਿੰਨੇ ਆ। ਤੇ ਪਹਿਲਾਂ ਤੇ ਆਪਾਂ ਆਹ ਟਰੈਕਟਰ ਦੀ ਗੱਲ ਕਰੀਏ ਬਈ, ਇਹ ਕਿਹੜਾ ਮਾਡਲ ਆਗਾ?
ਚੌਦਾਂ ਮਾਡਲ ਆ ਜੀ।
ਇਹ ਚੌਦਾਂ ਮਾਡਲ ਆ।
ਹਾਂ ਹਾਂ, ਨਵੇਂ ਨੇ ਟਾਇਰ ਚੌਕੜੇ।
ਤੇ ਟਾਇਰ ਵਗੈਰਾ ਇਹਦੇ ਨਵੇਂ ਨੇ। ਠੀਕ ਆ। ਤੇ ਬਾਡੀ ਲਾਈਨ ਦਾ ਓਕੇ ਆ ਮਿੱਤਰੋ।
ਓਕੇ ਯਾਰ।
ਲੈ ਤੁਹਾਨੂੰ ਆਪਾਂ ਕੋਲੋਂ ਜਾ ਕੇ ਦਿਖਾ ਦਿੰਨੇ ਟਰੈਕਟਰ। ਤੇ ਚੌਦਾਂ ਮਾਡਲ ਦੇ ਵਿੱਚ ਆ, ਸਵਰਾਜ ਕਿਰਲੋਸਕਰ ਦੇ ਵਿੱਚ ਆ।
ਕਿਰਲੋਸਕਰ ਇੰਜਣ ਹੈ।
ਇਹਦਾ ਕੋਈ ਫਰਕ ਹੁੰਦਾ ਕਿਰਲੋਸਕਰ ਦਾ, ਜਿਹੜਾ ਕਹਿ ਦਿੰਦੇ ਨੇ ਵੀ ਕਿਰਲੋਸਕਰ ਦਾ ਆਡੀ ਫਰਕ ਹੈਗਾ ਫਰਾਟੇ ਦਾ?
ਹਾਂ, ਕਿਰਲੋਸਕਰ ਦਾ ਫਰਕ ਹੁੰਦਾ ਚਲਾਈ ਦਾ, ਚਲਾਈ ਦਾ ਅੱਡੀ ਫਰਕ ਫਰਕ ਰਹਿੰਦਾ। ਹੂੰ ਹਾਂ, ਬਹੁਤ ਚਲਾਈ ਦਾ ਫਰਕ ਹੈ।
ਠੀਕ ਆ। ਲੈ ਮਿੱਤਰੋ, ਚੌਦਾਂ ਮਾਡਲ ਆ, ਕਿਰਲੋਸਕਰ ਦੇ ਵਿੱਚ ਆ ਟਰੈਕਟਰ ਤੇ ਜਿੰਨਾ ਵੀ ਜੈਨੂਅਨ ਹਨਾ ਨਾ, ਜਿਵੇਂ ਰੰਗ ਰੁੰਗ ਜਿਵੇਂ ਹੈਗਾ ਉਵੇਂ ਜੋ ਕਿ ਓਰੀਜਨਲ ਹੀ ਆ A to Z।
ਹਾਂ, ਓਰੀਜਨਲ ਹੀ ਹੈ ਸਾਰਾ।
ਹਜੇ ਤੱਕ ਮਤਲਬ ਕਲੱਚ ਵੀ ਨਹੀਂ ਖੁੱਲਿਆ ਨਾ।
ਨਾ, ਖੁੱਲਿਆ ਨਹੀਂ, ਖੁੱਲਿਆ ਨਹੀਂ।
ਲੈ ਮਿੱਤਰੋ, ਕਲੱਚ ਵਾਲੇ ਨਾਟ ਆ ਜਿਹੜੇ, ਇਹ ਵੀ ਨਹੀਂ ਖੁੱਲੇ ਹੋਏ ਟਰੈਕਟਰ ਦੇ। ਆਹਦੀ ਤਸੱਲੀ ਕਰਕੇ ਜਿਹੜਾ ਟਰੈਕਟਰ ਆ ਉਹ ਲਿਜਾ ਸਕਦੇ ਹੋ, ਮਾਡਲ ਚੌਦਾਂ। ਤੇ ਇਹਦੀ ਪ੍ਰਾਈਸ ਡਿਮਾਂਡ ਕੀ ਰੱਖੀ ਹੋਈ ਹੈ?
ਇਹਦੀ ਪੰਜ ਲੱਖ ਦਸ ਹਜ਼ਾਰ।
ਪੰਜ ਲੱਖ ਦਸ ਹਜ਼ਾਰ ਰੁਪਿਆ। ਬਾਕੀ ਹੋ ਜੂ ਮੌਕੇ ਤੇ।
ਹਾਂ, ਮੌਕੇ ਤੇ ਹੋ ਜੂ।
ਲੈ ਮਿੱਤਰੋ, ਇਹ ਨਾ ਕਹਿ ਲਈ ਪੰਜ ਲੱਖ ਦਸ ਹਜ਼ਾਰ ਰੁਪਿਆ ਫਿਕਸ ਆ, ਬਾਕੀ ਮੌਕੇ ਦੇ ਉੱਤੇ ਹੋ ਜੂ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾਗਾ ਤੇ ਨੰਬਰ ਆਪਾਂ ਬੋਲ ਵੀ ਦੇਵਾਂਗੇ ਵੀਡੀਓ ਤੇ, ਕਿਹੜਾ ਤੁਹਾਨੂੰ ਸਾਰੇ ਟਰੈਕਟਰ ਆਪਾਂ ਦਿਖਾ ਦਈਏ। ਤੇ ਡਬਲ ਪੰਪ ਦੇ ਵਿੱਚ ਹੈ ਨਾ, ਤੇ ਚਾਰ ਸਟਾਰ ਆ, ਚੌਦਾਂ ਮਾਡਲ ਹੈਗਾ ਤੇ ਟਾਇਰ ਵਗੈਰਾ ਟਰੈਕਟਰ ਦੇ ਸੌ ਪਰਸੈਂਟ ਪਈ ਨੇਗੇ।
ਹਾਂ ਹਾਂ, ਡਿਸਟ੍ਰੀਬਿਊਟਰ।
ਤੇ ਉਸ ਤੋਂ ਬਾਅਦ ਗੱਲ ਕਰਦੇ ਆਪਾਂ ਇੱਧਰ ਅੱਠ ਸੌ ਪਚਵੰਜਾ ਫੇਰ ਆ ਗਿਆ ਜੀ। ਇਹ ਟੈਂਕੀ ਤੇ ਪੰਜ ਸਟਾਰਾਂ ਵਾਲਾ ਆ ਗਿਆ। ਤੇ ਇਹ ਕਿਹੜਾ ਮਾਡਲ ਆ?
ਇਹ ਉੱਨੀ ਮਾਡਲ ਹੈ।
ਇਹ ਉੱਨੀ ਹੈਗਾ।
ਹਾਂ ਹਾਂ,
ਠੀਕ ਆ। ਲੈ ਮਿੱਤਰੋ, ਇਹ ਉੱਨੀ ਆ ਤੇ ਇਹ ਸੀ ਚੌਦਾਂ, ਤੇ ਇਹ ਚੌਦਾਂ ਦੇ ਟਾਇਰਾਂ ਦਾ ਤੇ ਇਹ ਸੋਲਾਂ ਦੇ ਦਾ।
ਇਹ ਸੋਲਾਂ ਦਾ।
ਇਹ ਮਿੱਤਰੋ ਸੋਲਾਂ ਦੇ ਟਾਇਰਾਂ ਵਾਲਾ ਗਾ ਤੇ ਉੱਨੀ ਮਾਡਲ ਟਰੈਕਟਰ ਆ। ਬੈਂਪਰ, ਘੋੜਾ ਬੈਂਪਰ ਲੱਗਿਆ ਨਾ ਪੂਰਾ ਤੇ ਐਵੇਂ ਜੁਕਰਾ, ਸੰਗਲੀਆਂ ਸੁੰਗਲੀਆਂ ਸਾਰਾ ਕੁਝ ਵਿੱਚ ਹੀ, ਸਾਤਰੀ ਜਿੰਨੀ ਕੁ ਅਸੈਸਰੀ ਲੱਗੀ ਹੋਈ ਆ ਐਂ ਆ।
ਹਾਂ ਹਾਂ,
ਤੇ ਟਾਇਰ ਨਾਲ ਦੇ ਕਿ ਨਵੇਂ ਆ?
ਨਾ, ਨਵੇਂ ਆ ਦੁਬਾਰੇ।
ਦੁਬਾਰੇ ਦੇ ਮਿੱਤਰੋ ਜਮਾਂ ਨਵੇਂ ਟਾਇਰ ਨੇ ਟਰੈਕਟਰ ਦੇ। ਆਹ ਦੇਖ ਸਕਦੇ ਹੋ, ਮੂੰਹਣੀਆਂ ਵੀ ਹਜੇ ਟੁੱਟੀਆਂ ਨਹੀਂ ਆ। ਤੇ ਉੱਨੀ ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਹੈ?
ਹਾਂ, ਫਸਟ।
ਫਸਟ ਓਨਰ ਨੇ, ਮਤਲਬ ਸਾਰੀ ਟਰੈਕਟਰ ਹੀ ਹੋਣਾ ਫਸਟ ਓਨਰ ਹੀ।
ਫਸਟ ਹੀ, ਫਸਟ ਹੀ ਆ, ਹਾਂ ਹਾਂ।
ਠੀਕ ਹੈ। ਤੇ ਇਹਦੀ ਡਿਮਾਂਡ ਕੀ ਉੱਨੀ ਮਾਡਲ ਦੀ?
ਇਹਦੀ ਛੇ ਤੀਹ ਆ ਜੀ।
ਛੇ ਲੱਖ ਮਿੱਤਰੋ ਤੀਹ ਹਜ਼ਾਰ ਰੁਪਏ ਡਿਮਾਂਡ ਆ ਅੱਠ ਸੌ ਬੰਦੇ ਦੀ। ਤੇ ਚੱਲਿਆ ਕਿੰਨਾ ਕੁ ਹੋਇਆ ਇਹ?
ਇਹ ਗਿਆਰਾਂ ਸੌ ਘੰਟਾ ਚੱਲਿਆ।
ਗਿਆਰਾਂ ਸੌ ਘੰਟਾ ਮਿੱਤਰੋ ਜਿਹੜਾ ਚੱਲਿਆ ਹੋਇਆ ਟਰੈਕਟਰ। ਤੁਸੀਂ ਰਿੰਬਾ ਵਗੈਰਾ ਤੋਂ ਦੇਖ ਸਕਦੇ ਹੋ, ਬਿਲਕੁਲ ਨਵੇਂ ਸ਼ੋਰੂਮ ਕੰਡੀਸ਼ਨ ਪਿਆ ਮਿੱਤਰੋ। ਜਿੰਨਾ ਕੁ ਰੰਗ ਲਿਆ ਹੋਇਆ ਨਾ, ਆਹ ਦੇਖ ਸਕਦੇ ਹੋ, ਉਹਨਾਂ ਕੋਈ ਕਿਸੇ ਪਾਸੇ ਟਰੈਕਟਰ ਦੇ ਰੰਗ ਪੇਂਟ ਦਾ ਤੁਸੀਂ ਭੁੱਲ ਜਾਓ ਵੀ ਰੰਗ ਪੇਂਟ ਹੋਇਆ ਹੋਊ। ਟਰੈਕਟਰ ਜਮਾਂ ਜੈਨੂਅਨ ਨੇ, ਜਿਵੇਂ ਏਜੰਸੀ ਚ ਆਉਂਦੇ ਨੇ ਉਵੇਂ ਜੋ ਟਰੈਕਟਰ ਜਿਹੜੇ ਖੜੇ ਨੇ, ਉਦੋਂ ਵੀ ਵੱਧ ਸਾਫ਼ ਕਰੀ ਪਏ ਨੇ ਪਾਲਸਾਂ ਮਾਰ ਮਾਰ, ਹਨਾ।
ਹਾਂ,
ਤੇ ਇਹਦੀ ਡਿਮਾਂਡ ਹੈ ਛੇ ਲੱਖ ਤੀਹ ਹਜ਼ਾਰ।
ਤੀਹ ਹਜ਼ਾਰ।
ਤੇ ਮਿੱਤਰੋ ਮੌਕੇ ਤੇ ਰੇਟ ਆ ਜਿਹੜਾ ਹੋ ਜਾਊਗਾ ਤੇ ਅਸੈਸਰੀ ਜਿਹੜੀ ਸਾਰਾ ਕੁਝ, ਬੈਂਪਰ ਸਾਤਰੀ ਐਵੇਂ ਜੁਕਰੀ ਸਾਰਾ ਕੁਝ ਟਰੈਕਟਰ ਦਾ। ਤੇ ਉਸ ਤੋਂ ਬਾਅਦ ਗੱਲ ਕਰਦਾ ਇਧਰਲੀ ਸਾਈਡ ਇੱਕ ਫੇਰ ਖੜਾ ਅੱਠ ਸੌ ਪਚਵੰਜਾ।
ਇਹ ਕਿਹੜਾ ਮਾਡਲ ਆ ਜੀ?
ਇਹ ਵੀਹ ਮਾਡਲ ਹੈ।
ਇਹ ਵੀਹ ਆ, ਆ ਉੱਨੀ ਸੀ, ਇਹ ਵੀਹ ਆ।
ਹਾਂ, ਇਹ ਵੀਹ ਹੈ।
ਤੇ ਮਿੱਤਰੋ, ਇਹ ਵੀਹ ਆ, ਇਹ ਵੀ ਸੋਲਾਂ ਦੇ ਟਾਇਰਾਂ ਦੇ ਵਿੱਚ ਹੈਗਾ। ਤੇ ਰਿੰਬ ਵਗੈਰਾ ਤੁਸੀਂ ਵੇਖ ਸਕਦੇ ਹੋ, ਬਾਡੀ ਲਾਈਨ ਦਾ। ਇਹ ਵੀ ਟਰੈਕਟਰ ਜਮਾ ਜੈਨੂਅਨ ਆ ਸਾਰਾ ਹੀ, ਜਮਾ ਨਵਾਂ ਟਰੈਕਟਰ ਆ ਵੀ।
ਹਾਂ, ਨਵਾਂ ਟਰੈਕਟਰ, ਨਵਾਂ ਟਰੈਕਟਰ ਹੈ।
ਇਹਦੀ ਡਿਮਾਂਡ ਕੀ ਹੈ?
ਇਹਦੀ ਛੇ ਲੱਖ ਸੱਠ ਹਜ਼ਾਰ।
ਛੇ ਲੱਖ ਸੱਠ ਹਜ਼ਾਰ ਰੁਪਿਆ, ਵੀਹ ਮਾਡਲ ਹੈ।
ਵੀਹ ਮਾਡਲ।
ਵੀ ਤੁਸੀਂ ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ ਟਰੈਕਟਰ ਦਾ ਨਾ, ਬਾਡੀ ਲਾਈਨ ਦਾ ਬਿਲਕੁਲ ਸਾਫ ਪਿਆ। ਸਟਿੱਕਰ ਹਜੇ ਤੱਕ ਉਵੇਂ ਜੁੱਕਰ ਪਏ ਨੇ ਮਿੱਤਰੋ, ਜਿਵੇਂ ਹੁੰਦੇ ਨੇ ਨਾ, ਮਾੜਾ ਮੋਟਾ ਰੰਗ ਹਜੇ ਲਹਿਣਾ ਸ਼ੁਰੂ ਹੀ ਹੋਇਆ ਹੋਇਆ ਟਰੈਕਟਰ ਦਾ। ਤੇ ਟਰੈਕਟਰ ਦੀ ਕੰਡੀਸ਼ਨ ਜਿਹੜੀ ਬਿਲਕੁਲ ਨਵੇਂ ਵਾਂਗੂ ਪਈ ਹੈਗੀ। ਵੀਹ ਮਾਡਲ ਟਰੈਕਟਰ ਆ ਤੇ ਇਹਦੀ ਡਿਮਾਂਡ ਛੇ ਲੱਖ ਸੱਠ ਹਜ਼ਾਰ ਰੁਪਿਆ।
ਛੇ ਲੱਖ ਸੱਠ ਹਜ਼ਾਰ।
ਜਿਵੇਂ ਜਿਵੇਂ ਮਾਡਲ ਵਧੀਆ ਜਾਂਦਾ, ਉਵੇਂ ਰੇਟ ਵਧੀਆ ਜਾਂਦਾ ਨਾ।
ਹਾਂ,
ਤੇ ਜੀ ਕਿਸੇ ਨੇ ਵੀਰ ਨੂੰ ਬਈ ਚੌਦਾਂ ਮਾਡਲ ਚਾਹੀਦਾ ਤਾਂ ਚੌਦਾਂ ਮਾਡਲ ਖੜਾ, ਜਮਾ ਕੋਕਾ ਕੋਰਾ ਪੀਸ ਆ ਟਰੈਕਟਰ। ਤੇ ਆ ਉੱਨੀ ਆ, ਆ ਵੀਹ ਆ। ਤੇ ਇੱਧਰ ਗੱਲ ਕਰੀਏ ਆਪਾਂ ਪੰਦਰਾਂ ਸਪੀਡਾਂ ਦੇ ਵਿੱਚ, ਹੈ ਨਾ?
ਬਾਈ। ਹਾਂ, ਇਹ ਬਾਈ ਦੇ ਵੀ ਲਾਸਟ ਮਹੀਨੇ ਦਾ।
ਤੇ ਇਹ ਕਿਹੜਾ ਮਾਡਲ ਆ? ਇਹ ਤੇਈ ਮੰਨਦਾ, ਤੇਈ ਚ ਹੀ ਬਣੂ ਕਾਪੀ ਮਿੱਤਰੋ।
ਤੇਈ ਮੰਨੋ, ਹਾਂਜੀ। ਹਾਂ,
ਤੇਈ ਮਾਡਲ ਟਰੈਕਟਰ ਆ, ਸੋਲਾਂ ਦੇ ਟਾਇਰਾਂ 'ਚ। ਇਹਦਾ ਜਮਾਂ ਹੀ ਸ਼ੋਰੂਮ ਕੰਡੀਸ਼ਨ ਪਈ ਆ ਟਰੈਕਟਰ ਦੀ, ਤਾਂ ਤੁਸੀਂ ਦੇਖ ਸਕਦੇ ਹੋ ਨਟਾਂ ਵਗੈਰਾ ਤੋਂ ਨਾ, ਸਾਰਾ ਟਰੈਕਟਰ ਹੀ ਜਮਾਂ ਜੈਨੂਅਨ ਪਿਆਗਾ। ਤੇ ਇਹ ਚੱਲਿਆ ਕਿੰਨਾ ਕੁ ਹੋਇਆਗਾ?
ਇਹ ਤਿੰਨ ਸੌ ਇਕਾਨਵੇਂ ਘੰਟੇ ਚੱਲਿਆ ਮੇਰਾ।
ਲੈ ਮਿੱਤਰੋ, ਤਿੰਨ ਸੌ ਇਕਾਨਵੇਂ ਬਾਨਵੇਂ ਘੰਟੇ ਜਿਹੜਾ ਇਹ ਟਰੈਕਟਰ ਚੱਲਿਆ ਹੋਇਆ ਮਿੱਤਰੋ। ਚਿਟਾਂ ਵੀ ਨਹੀਂ ਹਜੇ ਤੱਕ ਲਾਈਆਂ ਮਰਾਟਾਂ ਵਾਲੀਆਂ ਨਾ ਟਰੈਕਟਰ ਦੇ, ਸਟਿੱਕਰ ਵਗੈਰਾ ਜਮਾਂ ਜੈਨੂਅਨ ਟਰੈਕਟਰ ਆ, ਪੰਜਾਬ ਨੰਬਰ, ਇਹ ਵੀ ਫਸਟ ਓਨਰ ਹੈਗਾ।
ਹਾਂ, ਫਸਟ।
ਠੀਕ ਆ। ਤੇ ਵਿੱਚ ਵੀਰ ਕਹਿੰਦੇ ਨੇ ਬਈ ਲੋਨ ਵਗੈਰਾ ਹੋ ਜਾਂਦਾ ਹੈਗਾ ਕਿ ਹੁੰਦਾ ਹੋ ਜਾਊਗਾ ਉਹ?
ਹਾਂ, ਹੋ ਜਾਊਗਾ, ਹੋ ਜਾਊਗਾ। ਹਾਂ ਹਾਂ
ਜਿਹੜੇ ਵਿੱਚ ਵੀਰ ਕਹਿੰਦੇ ਵੀ ਸਾਨੂੰ ਬਈ ਲੋਨ ਕਰਾ ਦੋਗੇ, ਤੇ ਮਿੱਤਰੋ ਲੋਨ ਵਗੈਰਾ ਹੋ ਜਾਊਗਾ।
ਹਾਂ, ਹੋ ਹੋ ਜਾਊਗਾ, ਕਰਾ ਦਾਂਗੇ, ਕਰਾ ਦਾਂਗੇ।
ਕਿਹੜੇ ਕਿਹੜੇ ਮਾਡਲ ਤੱਕ ਹੋ ਜਾਂਦਾਗਾ?
ਉਹ ਸਾਰਿਆਂ ਤੇ ਹੋ ਜਾਊ, ਚੌਦਾਂ ਮਾਡਲ, ਚੌਦਾਂ ਮਾਡਲ ਤੱਕ।
ਸਾਰਿਆਂ ਦੀ ਹੋ ਜਾਊਗਾ ਜੇ। ਠੀਕ ਆ। ਤੇ ਇੱਕ ਨੰਬਰ ਬੋਲਦੇ ਜਿਹੜੇ ਵੀ ਵੀਰ ਨੂੰ ਜਿਹੜਾ ਟਰੈਕਟਰ ਚਾਹੀਦਾ ਮਿੱਤਰੋ। ਚੌਦਾਂ ਮਾਡਲ ਆ ਪਰਲਾ, ਤੇ ਆ ਉੱਨੀ ਆ, ਵੀਹ ਆ ਤੇ ਆਹ ਤੇਈ ਮਾਡਲ ਆ, ਬਾਈ ਤੇਈ ਮਾਡਲ ਆਗਾ।
ਹੂੰ, ਤੇਈ ਹੈ।
ਤੇ ਨੰਬਰ ਬੋਲਦੇ ਬਈ ਇੱਕ।
ਬਾਹਠ ਅੱਠ ਸੌ ਸੱਤ ਪਚਵੰਜਾ ਇੱਕ ਸੌ ਸੈਂਤੀ।
ਬਾਹਠ ਅੱਠ ਸੌ ਸੱਤ ਪਚਵੰਜਾ ਇੱਕ ਸੌ ਸੈਂਤੀ ਤੇ ਤੁਸੀਂ ਕੰਟੈਕਟ ਕਰ ਲਓ ਮਿੱਤਰੋ। ਚਾਰੇ ਟਮਾਟਰ ਹੀ ਨੇ, ਅੱਠ ਸੌ ਪਚਵੰਜਾ। ਜਿਹੜੇ ਵੀ ਵੀਰ ਨੂੰ ਜਿਹੜਾ ਮਾਡਲ ਚਾਹੀਦਾ ਤਾਂ ਫੋਨ ਕਰਕੇ ਤੁਸੀਂ ਸੌਦਾ ਕਰ ਸਕਦੇ ਹੋਗੇ। ਤੇ ਬਾਕੀ ਰੇਟ ਆ ਕਿਸੇ ਦਾ ਫਿਕਸ ਨਹੀਂ ਨਾ, ਤੇ ਮੌਕੇ ਤੇ ਲੈਸ ਜਿਹੜਾ ਹੋ ਜਾਊਗਾ।
ਹਾਂ ਹਾਂ,
ਤੁਸੀਂ ਫੋਨ ਤੇ ਗੱਲਬਾਤ ਕਰਕੇ ਟਰੈਕਟਰ ਦਾ ਮਿੱਤਰੋ ਉਹ ਤੁਸੀਂ ਖਰੀਦ ਸਕਦੇ ਹੋਗੇ। ਤੇ ਬਾਕੀ ਕਿਵੇਂ ਇਹਦਾ ਰੇਟ ਕਿੰਨਾ ਆਪਣੇ ਚੌਵੀ ਮਾਡਲ ਦਾ ਲਈ ਦਾ?
ਇਹਦਾ ਸੱਤ ਲੱਖ ਪੈਂਹਠ ਹਜ਼ਾਰ।
ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਮਿੱਤਰੋ। ਤੁਹਾਨੂੰ ਫੇਰ ਦੱਸ ਦਿੰਦਾ ਦੁਬਾਰੇ, ਇਹਦੀ ਡਿਮਾਂਡ ਜਿਹੜੀ ਬਾਈ ਤੇਈ ਮਾਡਲ ਦੀ ਸੱਤ ਲੱਖ ਪੈਂਹਠ ਹਜ਼ਾਰ ਆ, ਤੇ ਇਹਦੀ ਛੇ ਲੱਖ ਸੱਠ ਹਜ਼ਾਰ ਰੁਪਈਆ, ਤੇ ਪਰਲੇ ਦੀ ਛੇ ਲੱਖ ਤੀਹ ਹਜ਼ਾਰ, ਤੇ ਚੌਦਾਂ ਮਾਡਲ ਦਾ ਪੰਜ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ।
ਸੱਠ ਹਜ਼ਾਰ। ਛੇ ਲੱਖ ਤੀਹ ਹਜ਼ਾਰ।
ਬਾਕੀ ਮੌਕੇ ਤੇ ਲੈਸ ਵਾਲੇ ਰੇਟ 'ਚ ਹੋ ਜੂਗੀ ਬਾਈ। ਤੁਸੀਂ ਵਿੱਚ ਵੀਰ ਕਹਿੰਦੇ ਵੀ ਰੇਟ ਵੱਧ ਆ, ਬਈ ਰੇਟ ਵੱਧ ਨਹੀਂ, ਤੁਸੀਂ ਟਰੈਕਟਰ ਆ ਕੇ ਦੇਖਿਓ। ਟਾਇਰ ਪਹਿਲੀ ਗੱਲ ਤਾਂ ਟਰੈਕਟਰਾਂ ਦੇ ਚਾਰਾਂ ਦੇ ਜਮਾਂ ਨਵੇਂ ਵਾਂਗੂ ਪਏ ਨੇ, ਤੇ ਟਰੈਕਟਰ ਬਾਕੀ ਕੰਡੀਸ਼ਨ ਕੋਕਾ ਪੀਸ ਨੇ ਜਮਾਂ, ਜਿਹੜੇ ਜਿਹੇ ਜਿਹੇ ਤੁਸੀਂ ਏਜੰਸੀ ਚੋਂ ਕਢਾ ਲਿਆ ਤੇ ਜਿਹੇ ਜਿਹਾ ਤੁਸੀਂ ਇੱਥੋਂ ਖਰੀਦ ਲਿਆ। ਤੇ ਟਰੈਕਟਰਾਂ ਦੀ ਕਹਦੀ ਵੀ ਬਹੁਤ ਘੱਟ ਚੱਲੇ ਹੋਏ ਵੀਰ ਲੈ ਕੇ ਆਉਂਦਾ, ਉਹਦਾ ਨੰਬਰ ਸਕਰੀਨ ਦੇ ਉੱਤੇ ਚੱਲੇ ਜਾਂਦਾ ਬਾਹਠ ਅੱਠ ਸੌ ਸੱਤ ਪਚਵੰਜਾ ਇੱਕ ਸੌ ਸੈਂਤੀ ਤੇ ਕੰਟੈਕਟ ਕਰਕੇ ਕੋਈ ਵੀ ਟਰੈਕਟਰ ਹੈ ਤੁਸੀਂ ਚਾਰਾਂ ਚੋਂ ਖਰੀਦ ਸਕਦੇ ਹੋ।
ਸੱਤ ਪਚਵੰਜਾ।
ਬਾਕੀ ਹੋਰ ਟਰੈਕਟਰ ਵੀ ਖੜੇ ਹੁੰਦੇ ਨੇ, ਤੁਸੀਂ ਨੰਬਰ ਤੇ ਜਾਣਕਾਰੀ ਜਿਹੜੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ, ਤੇ ਮਿਲਦਾ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।